ਧੰਨ ਗੁਰੂ ਰਾਮਦਾਸ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂ, ਸਾਈਡ ਤੇ ਹੋ ਜਾਓ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਹੋਰ ਪਿਆਰਿਓ, ਚੜ੍ਹਦੀ ਕਲਾ? ਕੀ ਗੱਲ ਹੋ ਗਈ ਪੈਰ ਨੂੰ?
ਪੈਰ ਨੂੰ ਐਕਸੀਡੈਂਟ ਹੋ ਗਿਆ ਹੈਗਾ ਤੇ ਲੱਤ ਨਾ ਐ ਮਾੜੀ ਰੋਜ਼ ਹੋ ਗਈ ਤੇ ਕੰਮ ਭਾਰਾ ਕੰਮ
ਤੇ ਹੁਣ ਫੇਰ ਕੰਮ ਨਹੀਂ ਮਿਲਦਾ ਇਹਨਾਂ ਨੂੰ ਜਾਂ ਕਿੱਦਾਂ?
ਕੰਮ ਭਾਰਾ ਹੁੰਦਾ ਨਹੀਂ ਆ।
ਹੁੰਦਾ ਨਹੀਂ, ਕੋਈ ਦਿੰਦਾ ਵੀ ਨਹੀਂ ਤਰ੍ਹਾਂ ਫਿਰ ਕੰਮ ਤੁਹਾਨੂੰ?
ਹਾਂ, ਨਹੀਂ, ਮੈਂ ਜਾਂਦਾ ਰਿਹਾ ਵਾਂ ਤੇ ਗੁਰਦੁਆਰਾ ਬਣਦਾ ਫਿਰ ਮੈਂ ਉੱਥੇ ਸੇਵਾ ਸੁਵਾ।
ਤੁਸੀਂ ਕਿੱਥੋਂ ਭਲਾ ਆਏ ਹੋ?
ਤੇ ਕੇਲਿਆਂ ਤੋਂ ਆਏ ਵੀਰ ਜੀ,
ਫਤਿਹਾਬਾਦ ਤੋਂ ਆਏ
ਹਾਂਜੀ, ਕਿਹੜਾ ਲਾਗੇ ਗੁਰਦੁ ਗੁਰੂ ਘਰ ਕਿਹੜਾ ਬੰਦਾ, ਕਿਹੜੇ ਮਹਾਰਾਜ
ਕੇਲਿਆਂ ਤੋਂ।
ਗੋਇੰਦਵਾਲ ਸਾਹਿਬ ਦੇ ਲਾਗੇ।
ਦਾ?
ਗੋਇੰਦਵਾਲ ਸਾਹਿਬ।
ਗੋਇੰਦਵਾਲ ਸਾਹਿਬ, ਗੁਰੂ ਗੁਰੂ ਅਮਰਦਾਸ ਪਾਤਸ਼ਾਹ, ਇਹ ਗੁਰੂ ਅਮਰਦਾਸ ਪਾਤਸ਼ਾਹ ਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਤੁਸੀਂ ਕਿਹਾ ਨਹੀਂ ਮਹਾਰਾਜ ਨੂੰ ਜਾ ਕੇ? ਤੁਸੀਂ ਗੁਰੂ ਅਮਰਦਾਸ ਪਾਤਸ਼ਾਹ ਨੂੰ ਨਹੀਂ ਕਿਹਾ?
ਨਹੀਂ ਜਾਂਦੇ ਰਹੇ, ਭਰੋਸਾ ਤੇ ਹੈਗਾ,
ਹਾਂਜੀ, ਕਿਹਾ।
ਕੀ ਕਿਹਾ?
ਬੜੀ ਮਰਜ਼ੀ ਹਾਲ ਉਹਦੇ ਆਸਰੇ ਤੇ ਉੱਠੇ ਆ ਜੀ।
ਮਹਾਰਾਜ, ਸਾਨੂੰ ਆਪਣਾ ਕੋਈ ਕਾਰੋਬਾਰ ਦਿਓ, ਅਸੀਂ ਆਪਣੀ ਦਹਾਂ ਨੌਵਾਂ ਦੀ ਕਿਰਤ ਕਰਕੇ।
ਹਾਂ, ਮੈਂ ਤੁਹਾਨੂੰ ਦੱਸਦਾ, ਮੇਰੀ ਤਾਂ ਡਿਊਟੀ ਗੁਰੂ ਰਾਮਦਾਸ ਪਾਤਸ਼ਾਹ ਨੇ ਅਜਿਹੀ ਲਾਈ ਹੈ
ਕਰ ਫਿਰ ਮੈਂ ਰੋ ਗਿਆ ਫਿਰ।
ਹਾਂਜੀ।
ਕਿ ਤੁਹਾਡੇ ਵਰਗੇ ਗੁਰਸਿੱਖਾਂ ਦੇ ਨਾਲ ਖੜਨਾ।
ਹਾਂਜੀ।
ਠੀਕ ਹੈ ਜੀ, ਇਹ ਚ ਕੋਈ ਅਹਿਸਾਨ ਵਾਲੀ ਗੱਲ ਹੈ ਹੀ ਨਹੀਂ। ਹੁਣ ਤੁਹਾਨੂੰ ਰੇਹੜੀ ਚਾਹੀਦੀ ਹੈ ਭੈਣੇ, ਹਨਾ? ਉਹਦੇ ਨਾਲ ਫਿਰ ਵਧੀਆ ਹੋ ਜਾਊਗਾ ਤੁਹਾਡਾ, ਭਾਜੀ ਸਿੰਘ ਸਾਹਿਬ, ਹੋ ਜਾਊਗਾ ਵਧੀਆ?
ਹਾਂਜੀ, ਆਪੇ ਫਤਿਹਾਬਾਦ ਮੈਂ ਆਲੂ ਗੰਢੇ ਆਲੂ ਗੰਢੇ ਪਾ ਲਾਂਗੇ, ਆਲੂ ਗੰਢੇ ਪਾ ਹਾਂਜੀ, ਧੰਨਵਾਦ।
ਵਧੀਆ, ਕਿਤੇ ਵੀ ਖੜ ਕੇ ਤੁਸੀਂ ਵੇਚ ਲਓਗੇ, ਹਨਾ? ਤੇ ਮੈਂ ਤੁਹਾਨੂੰ ਕਾਰਡ ਦੇ ਦੇਣਾ ਵਾ, ਠੀਕ ਹੈ ਨਾ? ਤੁਸੀਂ ਉਹ ਕਾਰਡ ਲੈ ਕੇ ਚੱਲਿਓ, ਕੋਈ ਗੱਲ ਨਹੀਂ।
ਹਾਂਜੀ
ਆਹ ਸਿੰਘ ਸਾਹਿਬ ਕਾਰਡ ਜੇ ਭੈਣ ਜੀ, ਆਹ ਨਾ ਕਾਰਡ ਹੈ ਜੇਸੀ ਵਾਲੇ ਦਾ, ਆਹ ਥੱਲੇ ਐਡਰੈਸ ਲਿਖਿਆ ਹੋਇਆ। ਤੁਸੀਂ ਕਿਸੇ ਵੀ ਉੱਥੇ ਜਾ ਕੇ ਨਾ ਗੇਟ ਤੇ, ਪਹਿਲੇ ਇੱਥੋਂ ਤੁਸੀਂ ਆਟੋ ਫੜੋ, ਗੇਟ ਤੇ ਜਾਓ, ਗੇਟ ਤੋਂ ਤੁਸੀਂ ਉੱਥੇ ਆਟੋ ਵਾਲੇ ਨੂੰ ਕਹਿ ਦਿਓ ਭਾਈ ਇੱਥੇ ਮੈਂ ਜਾਣਾ ਹੈਗਾ, ਤੇ ਉਹਨਾਂ ਨੇ ਤੁਹਾਨੂੰ ਛੱਡ ਦੇਣਾ। ਬਾਕੀ ਮੈਂ ਫਿਰ ਕਹਾਂ, ਤੁਹਾਡਾ ਗੁਰੂ ਬੜਾ ਬੇਅੰਤ ਜੇ, ਠੀਕ ਹੈ?
ਹਾਂਜੀ
ਗੁਰੂ ਅਮਰਦਾਸ ਪਾਤਸ਼ਾਹ ਬੜੇ ਬੇਅੰਤ ਆ, ਜਿਨ੍ਹਾਂ ਨੇ ਤੁਹਾਨੂੰ ਇੱਥੇ ਤੱਕ ਭੇਜਿਆ। ਹੋ ਜਾਏਗਾ। ਇਹ ਲੱਤਾਂ ਲੁੱਤਾਂ ਤਾਂ ਜਿਹੜੀਆਂ ਨਾ, ਇਹ ਮਹਾਰਾਜ ਨੇ ਆਪੇ ਠੀਕ ਕਰ ਦੇਣੀਆਂ, ਤੁਸੀਂ ਸੋਚ ਨਹੀਂ ਸਕਦੇ ਹੈ ਅਸੀਂ ਕੌਣ ਹੁੰਦੇ ਕਰਨ ਵਾਲੇ, ਤੇ ਗੁਰੂ ਰਾਮਦਾਸ ਪਾਤਸ਼ਾਹ ਹੀ ਹੈ।
ਹਾਂਜੀ, ਜਦੋਂ ਕੜਾ ਪੈ ਗਿਆ।
ਬਾਕੀ ਕੋਈ ਨਹੀਂ, ਤੁਸੀਂ ਸਿੰਘ ਸਾਹਿਬ ਪਹੁੰਚ ਜਾਓ ਉੱਥੇ, ਮੈਂ ਤੁਹਾਨੂੰ ਕਾਰਡ ਦੇ ਦਿੱਤਾ। ਇੱਥੋਂ ਤੁਸੀਂ ਪਹਿਲੇ ਗੇਟ ਤੇ ਆਣਾ, ਫਿਰ ਉੱਥੋਂ ਤੁਸੀਂ ਉੱਥੇ ਪਹੁੰਚ ਜਾਇਓ ਖਜ਼ਾਨੇ ਵਾਲੇ। ਧੰਨ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਵਾਹਿਗੁਰੂ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ, ਠੀਕ ਹੈ ਜੀ? ਪਸੰਦ ਆ ਗਈ ਹੈ? ਮਾਫੀ ਚਾਹੁੰਦਾ ਖਾਲਸਾ ਜੀ, ਮੈਂ ਨਾ ਥੋੜਾ ਲੇਟ ਹੋ ਗਿਆ ਐਕਚੁਅਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿਆਰਿਓ, ਹੋਰ ਜੀ ਠੀਕ ਹੈ ਸਿੰਘ ਸਾਹਿਬ?
ਇਹ ਮਾਹੇ ਮਾਨਾ ਦਰਸ਼ਨ ਕਰਨ ਨੂੰ ਬਾਬਿਆਂ ਦੇ ਤੁਹਾਡੀ ਵੀਰ ਰੋਜ਼ ਕਮੈਂਟ ਕਰੀਦੀ ਹੈ ਤੇ ਰੋਜ਼ ਵਾਹਿਗੁਰੂ ਲਿਖਦਾ।
ਨਹੀਂ ਨਹੀਂ, ਸ਼ੁਕਰ ਹੈ ਜੀ। ਨਹੀਂ ਨਹੀਂ, ਸ਼ੁਕਰ ਹੈ। ਬਹੁਤ ਸੋਹਣਾ, ਬਹੁਤ ਸੋਹਣਾ ਸਿੰਘ ਸਾਹਿਬ, ਬਸ ਵਧੀਆ, ਚੜ੍ਹਦੀ ਕਲਾ।
ਹੋਰ ਸੁਣਾ ਸਰ? ਬਹੁਤ ਬਹੁਤ ਭਰਾ ਤੁਹਾਡਾ, ਸੱਚੇ ਪਾਤਸ਼ਾਹ ਦੀ ਕਿਰਪਾ ਤੇ।
ਨਹੀਂ, ਸ਼ੁਕਰ ਹੈ ਜੀ ਗੁਰੂ ਸਾਹਿਬ ਦਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ੁਕਰ ਹੈ ਜੀ।
ਹਾਂਜੀ ਹਾਂਜੀ। ਮੈਂ ਉੱਥੋਂ ਅਸੀਂ ਸ਼ਹੀਦਾਂ ਸਾਹਿਬ ਚੱਲੇ ਸੀ, ਅਸੀਂ ਚੱਲੇ ਟਾਲ ਇਹ ਟਾਹਲਾ ਸਾਹਿਬ ਦਾ ਇਹ ਹੈਗੇ, ਇਹ ਉਹਨਾਂ ਦੇ ਚੱਲੇ ਆ।
ਅੱਛਾ ਜੀ, ਅੱਛਾ ਅੱਛਾ ਜੀ, ਅੱਛਾ, ਉਹਨਾਂ ਦੇ ਚੇਲੇ ਆ ਬਾਬਾ ਦੀਪ ਸਿੰਘ ਦੇ।
ਆਹ ਹਾਂਜੀ, ਉੱਥੇ ਜਾਣਾ ਸੀ, ਇੱਥੇ ਇੱਥੇ ਨਹੀਂ ਜਾਣਾ ਸੀ, ਉੱਥੇ ਜਾਵਾਂਗੇ।
ਅੱਛਾ ਜੀ, ਠੀਕ ਹੈ। ਅੱਛਾ, ਠੀਕ ਹੈ, ਠੀਕ ਹੈ।
ਇੱਕ ਦਿਨ ਤੁਸੀਂ ਸਾਡੇ ਕੋਲੋਂ ਲੰਘੇ ਸੀ ਤੇ ਸਾਡਾ ਅਸੀਂ ਅੱਜ ਅਸੀਂ ਉੱਥੋਂ ਮੁੜ ਕੇ ਖਲੋ ਕੇ ਤੇ ਮੈਂ ਕਿਹਾ ਮੋਟਰਸਾਈਕਲ ਹੈ ਨਹੀਂ ਇਹਨਾਂ ਦਾ। ਅੱਗੇ ਇੱਕ ਦਿਨ ਮਿਲ ਕੇ ਮੈਂ ਕਿਹਾ ਨੰਬਰ ਤੇ ਮੈਂ ਕਿਹਾ ਅੱਜ ਆਏ ਤਾਂ ਦੱਸ ਦਿਓ, ਤੇ ਨੰਬਰ ਤਾਂ ਤੁਹਾਡਾ ਆਉਂਦਾ ਹੀ ਆ ਸਕਰੀਨ ਤੇ।
ਨਹੀਂ ਨਹੀਂ ਨਹੀਂ, ਹਾਂ ਠੀਕ ਹੈ, ਠੀਕ ਹੈ ਪਿਆਰਿਓ।
ਹਾਂਜੀ ਹਾਂਜੀ, ਬਹੁਤ ਬਹੁਤ ਸੱਚੇ ਪਾਤਸ਼ਾਹ।
ਹਾਂਜੀ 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 ਹਾਂਜੀ। ਨਹੀਂ, ਧੰਨਵਾਦ ਪਿਆਰਿਓ, ਸ਼ੁਕਰ ਹੈ ਜੀ, ਤੁਹਾਡੀਆਂ ਅਸੀਸਾਂ ਨਾਲ ਲੱਗੇ ਹੋਏ ਆ ਗੁਰੂ ਸਾਹਿਬ ਦੀ ਕਿਰਪਾ ਨਾਲ।
ਹਾਂਜੀ ਹਾਂਜੀ, ਹੋਰ ਮੈਂ ਨਾ ਜੀ ਕੱਲ ਤੁਹਾਡੇ ਇੱਕ ਵੀਡੀਓ ਵੇਖੀ ਜਿਹਨੂੰ ਤੁਸੀਂ ਕਹਿੰਦੇ ਸੀ ਉਹ ਅੱਜ ਹੀ ਅੱਜ ਕੱਲ ਮੇਰੇ ਕੋਲ ਸਵੇਰੇ ਅੱਜ ਜਿਹਨੂੰ ਤੁਸੀਂ ਦਾੜਾ ਰੱਖ ਕੇ ਆਉਣਾ ਕੱਲ।
ਤੇ ਹਾਂ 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 ਬਿਲਕੁਲ ਜੀ, ਅਸੀਂ ਤਾਂ ਕੋਈ ਕਹਿਣਾ ਹੀ ਹੈ ਜੀ, ਸਾਨੂੰ ਗੁਰੂ ਸਾਹਿਬ ਨੇ ਹੁਕਮ ਲਾਇਆ ਜੀ ਕਿ ਘਰ ਵਾਪਸੀ ਹੋਵੇ ਸਿੰਘਾਂ ਦੀ, ਹਨਾ ਜੀ?
ਹਾਂ ਹਾਂਜੀ ਹਾਂਜੀ, ਕਹਿਣੇ ਆ। ਹਾਂਜੀ ਹਾਂਜੀ ਹਾਂਜੀ,
ਅਸੀਂ ਤਾਂ ਇਹੀ ਇਹੀ ਚਾਹੁੰਦੇ ਆ।
ਬਿਲਕੁਲ ਬਿਲਕੁਲ, ਬੜੀ ਕਿਰਪਾ ਤੁਹਾਡੀ।
ਬਾਕੀ ਪਤਾ ਕੀ ਨਾਂ ਤੇਰਾ? ਕਿ ਤੇਰਾ ਕੀ ਨਾਮ ਹੈ?
ਨਾ ਦੱਸੋ ਆਪਣਾ।
Gurkirat Singh, Very good, very good, ਬਹੁਤ ਸੋਹਣਾ ਪੁੱਤ।
Singh.
ਦਾਦੂ ਨਾਲ ਚੱਲੇ ਹੋ? ਦਾਦੂ ਨਾਲ, ਦਾਦੂ ਜੀ ਨਾਲ ਘੁੰਮਣ ਚੱਲੇ ਹੋ?
ਅ, ਦੱਸੋ
ਚਲੋ, ਵੱਡੇ ਵੱਡੇ ਦਾਦੂ ਕੋ ਚੱਲੇ ਹੋ, ਬਾਬਾ ਦੀਪ ਸਿੰਘ ਕੋ ਹੈ,
ਕਿੱਥੇ ਚੱਲੇ, ਦੱਸ ਦੇ। ਹਾਂ, ਬੜੇ ਦਾਦੂ ਆਪਣੇ।
ਵੱਡੇ ਦਾਦੂ ਆ। ਚਲੋ ਠੀਕ ਹੈ ਪਿਆਰਿਓ, ਓਕੇ।
ਚੰਗਾ, ਅੱਛਾ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਨੇਚੋ।
ਸਤਿ ਸ਼੍ਰੀ ਅਕਾਲ ਜੀ। ਹੋਰ ਪਿਆਰਿਓ, ਚੜ੍ਹਦੀ ਕਲਾ ਜੀ? ਠੀਕ ਹੈ ਜੀ, ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ।
ਬਾਬਾ ਜੀ, ਤੁਹਾਨੂੰ ਵੀਡੀਓ ਤੇ ਵੇਂਹਦੇ ਰਹੀਦਾ।
ਠੀਕ ਹੈ ਜੀ, ਧੰਨਵਾਦ ਪਿਆਰੇ, ਧੰਨਵਾਦ।
ਮੈਂ ਘਰ ਜਾ ਕੇ ਗੁਰਦੁਆਰੇ
ਨਹੀਂ ਨਹੀਂ, ਧੰਨਵਾਦ ਪਿਆਰੇ, ਧੰਨਵਾਦ, ਸ਼ੁਕਰਾਨਾ ਜੀ।
ਤੁਸੀਂ ਲੋਕੀ ਸੇਵਾ ਜਿਹੜੀ ਕਰਨ ਦੇ ਬਾਬਾ ਜੀ,
ਹਾਂ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਕਰਦੇ, ਅਸੀਂ ਕੌਣ ਹੁੰਨੇ ਕਰਨ ਵਾਲੇ? ਗੁਰੂ ਰਾਮਦਾਸ ਪਾਤਸ਼ਾਹ।
ਲੋਕਾਂ ਦਾ ਭਲਾ ਹੀ ਕਰਨ ਦੇ ਬਾਬਾ ਜੀ।
ਠੀਕ ਹੈ, ਹਾਂਜੀ ਹਾਂਜੀ, ਧੰਨਵਾਦ ਵੀਰ ਜੀ। ਠੀਕ ਹੈ ਪਿਆਰਿਓ, ਰੈਡੀ ਓਕੇ ਹੈ? ਚਲਾ ਕੇ ਮਾੜੀ ਵੇਖੋ ਹਾਂ ਕਿਸ ਤਰ੍ਹਾਂ ਚਲਾਓਗੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵੇਖੋ ਚਲਾ ਕੇ ਪਿਆਰਿਓ, ਧੰਨ ਗੁਰੂ ਰਾਮਦਾਸ, ਧੰਨ ਗੁਰੂ, ਧਿਆਨ ਨਾਲ ਚਲਾਇਓ, ਧਿਆਨ ਨਾਲ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਸੋ ਸਿੰਘ ਕੋਲੋਂ ਤੁਰਿਆ ਨਹੀਂ ਸੀ ਜਾਂਦਾ ਚੰਗੀ ਤਰ੍ਹਾਂ ਹਨਾ, ਤੇ ਰੇਹੜੀ ਨਾਲ ਵਧੀਆ ਤੁਰ ਪੈਂਦਾ ਹਨਾ। ਸੋ ਹੁਣ ਵਾਹਿ ਖਾਲਸਾ ਵਾਹਿ ਫਤਿਹ ਜੀ। ਚੜ੍ਹਦੀ ਕਲਾ ਪਿਆਰਿਓ, ਚੜ੍ਹਦੀ ਕਲਾ ਜੀ। ਧੰਨ ਗੁਰੂ ਰਾਮਦਾਸ। ਸੋ ਬਹੁਤ ਸੰਗਤ ਮਿਲਦੀ ਪਈ ਹੈ ਪਿਆਰ। ਵਾਹਿ ਖਾਲਸਾ ਵਾਹਿਗੁਰੂ ਫਤਿਹ ਜੀ।
ਫਤਿਹ ਜੀ।
ਹੋਰ ਪਿਆਰਿਓ?
ਬੜੇ ਕਰਮਾ, ਮੈਂ ਤੇ ਦਰਸ਼ਨ ਹੀ ਤੁਹਾਡੇ ਕਰਕੇ ਤੇ ਖੁਸ਼ ਹੋ ਗਿਆ ਜੀ।
ਨਹੀਂ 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 ਨਹੀਂ, ਧੰਨਵਾਦ ਪਿਆਰਿਓ, ਸ਼ੁਕਰ ਹੈ ਜੀ, ਸ਼ੁਕਰ ਗੁਰੂ ਰਾਮਦਾਸ।
ਮੈਂ ਡੇਲੀ ਆਂਦੀ ਵੀਡੀਓ ਵੇਖਣ ਲੱਗਾ, ਮੈਂ ਦਰਸ਼ਨ ਕਰਕੇ, ਮੈਂ ਬਾਹਰ ਰਹਿੰਦਾ ਯੂਪੀ ਬਿਹਾਰ ਦੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਮੈਂ ਤੇ ਅੱਜ ਮੈਨੂੰ ਪਤਾ ਹੈ ਵੀ ਇੱਥੇ ਆਉਂਦੇ ਆ, ਇੱਥੋਂ ਦੀਆਂ ਵੀਡੀਓ ਵੀ ਵੇਖਣਾ ਮੈਂ।
ਨਹੀਂ, ਧੰਨਵਾਦ ਪਿਆਰਿਓ, ਤੁਹਾਡਾ ਪਿਆਰ ਵੀ ਜੀ।
ਤੇ ਮੈਂ ਤੇ ਤੁਹਾਡੇ ਤੇ ਮੰਨ ਲਓ ਕਿ ਬਾਬਾ ਦੀਪ ਸਿੰਘ ਜੀ ਦੇ, ਉਹ ਗੁਰੂ ਰਾਮਦਾਸ ਪਾਤਸ਼ਾਹ ਦੇ ਮੈਨੂੰ ਤੇ ਵੇਖ ਕੇ ਹੀ ਵਾਹਿਗੁਰੂ ਜੀ ਜੀ, ਠੀਕ ਹੈ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਨਹੀਂ, ਕਿਰਪਾ ਜੀ ਉਹਨਾਂ ਦੀ, ਗੁਰੂ ਰਾਮਦਾਸ ਪਾਤਸ਼ਾਹ ਦੀ ਬੜੀ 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 ਕਿਰਪਾ ਵਾ ਹੁਣ ਵੀ। ਚਲੋ ਠੀਕ ਹੈ ਪਿਆਰਿਓ, ਧੰਨਵਾਦ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਾਂ ਬੈਗ ਨਹੀਂ ਤਾਂ ਥੋੜਾ ਜਿਹਾ। ਆ ਗਈ, ਆ ਗਈ, ਆ ਗਈ। ਧੰਨਵਾਦ। ਠੀਕ ਹੈ ਪਿਆਰਿਓ, ਵਧੀਆ ਵਧੀਆ ਚਲਾ ਲੈਂਦੇ ਹੋ ਤੁਸੀਂ, ਤੁਸੀਂ ਕਰ ਲੈਣਾ ਕੰਮ। ਸਿੰਘ ਸਾਹਿਬ, ਮੈਂ ਤੁਹਾਨੂੰ ਗੱਲ ਦੱਸ ਮੈਂ ਦੱਸਾਂ ਨਾ, ਤੁਸੀਂ ਤੁਸੀਂ ਅਪਾਹਜ ਨਹੀਂ ਹੈਗੇ। ਮੈਂ ਹੁਣ ਦੇਖਿਆ ਤੁਸੀਂ ਰੇਹੜੀ ਚਲਾਈ ਹੈ ਨਾ, ਬਿਲਕੁਲ ਵਧੀਆ ਚਲਾਈ ਹੈ।
ਹਾਂ
ਤੇ ਇਸ ਤਰ੍ਹਾਂ ਜਦੋਂ ਤੁਸੀਂ ਚਲਾਉਣ ਲੱਗ ਪਏ ਨਾ ਵੀਰ ਜੀ, ਜਦੋਂ ਪੈਸੇ ਆਉਣ ਲੱਗ ਪਏ ਤੇ ਤੁਸੀਂ ਇਹ ਗੋਡਾ ਠੀਕ ਹੋ ਜਾਣਾ।
ਹਾਂਜੀ, ਚੜ੍ਹਦੀ ਕਲਾ ਦੇ।
ਤੁਸੀਂ ਅਪਾਹਜ ਨਹੀਂ ਹੈਗੇ। ਤੇ ਜਿਹੜੇ ਤੁਹਾਨੂੰ ਕਹਿੰਦੇ ਨਾ ਅਪੰਗ ਆ ਜਾਂ ਕਿੱਦਾਂ ਵਾ, ਭਾਜੀ ਲੋਕ ਤਾਂ ਕਹਿਣਾ ਲੋਕਾਂ ਨੇ ਹੁਣ, ਪਰ ਜਦੋਂ ਤੁਸੀਂ ਰੋਟੀ ਕਮਾਉਣ ਜੋਗੇ ਹੋ ਗਏ, ਸੋਹਣੀ ਰੇਹੜੀ ਮਿਲ ਗਈ ਤੁਹਾਨੂੰ, ਫਿਰ ਤੁਹਾਡੇ ਕੋਲ ਪੈਸੇ ਆ ਜਾਣੇ ਆ।
ਹਾਂਜੀ, ਲੰਗਰ ਲੰਗਰ
ਹਾਂਜੀ ਭੈਣ, ਮਾਫੀ ਚਾਹੁੰਦਾ, ਮੈਂ ਨਾ ਥੋੜਾ ਲੇਟ ਹੋ ਗਿਆ।
ਹਾਂਜੀ।
ਤੇ ਬਾਕੀ ਮੈਂ ਵੇਖਿਆ ਭਾਜੀ ਉਹਨਾਂ ਨੂੰ ਬਹੁਤ ਸੋਹਣਾ ਚਲਾ ਰਹੇ ਆ, ਤੇ ਉਹ ਜੋ ਜੋ ਇਹਨਾਂ ਨੇ ਚਲਾਣਾ ਨਾ, ਤਿਉਂ ਤਿਉਂ ਉਹਨਾਂ ਦਾ ਲੱਤ ਠੀਕ ਹੋ ਜਾਣੀ ਆ।
ਐਕਸੀਡੈਂਟ ਹੋਇਆ ਤੇ ਮਣਕੀਆਂ ਹੀ ਲੱਗੇ ਜੇ।
ਤੇ ਹੁਣ ਤਾਂ ਇਹ ਕਾਫੀ ਹੱਦ ਤੱਕ ਠੀਕ ਹੈ। ਵੈਸੇ ਹੁਣ ਹੁਣ ਕੌਣ ਕਮਾਉਂਦਾ ਪਿਆ ਵਾ? ਹੁਣ ਕਿੱਥੋਂ ਪੈਸੇ ਆਉਂਦੇ ਪਏ ਭੈਣੇ?
ਵੀਰ ਜੀ, ਏਦਾਂ ਹੀ ਵੀ ਆਟਾ ਦਾਣਾ ਵੀ ਨਹੀਂ ਹੈਗਾ ਸੀ, ਛਿੱਟੇ ਚੁਗਣ ਜਾਂਦੇ ਮੈਂ ਤੇ ਮੇਰੀ ਮੰਮੀ।
ਇਹ ਥੋੜੀ ਦੇਰ ਨੂੰ ਮਾੜੀ ਜਿਹੀ ਕਮਜ਼ੋਰ ਹੋ ਗਏ।
ਤੁਸੀਂ ਛਿੱਟੇ ਚੁਗਣ ਜਾਂਦੇ ਪਏ ਹੋ ਰੋਡ ਤੇ? ਵਾਹਿਗੁਰੂ ਵਾਹਿਗੁਰੂ। ਇਹ ਸਾਡੇ ਸਿੱਖਾਂ ਦੇ ਹਾਲ ਆ। ਤੇ ਕਿਸੇ ਜਥੇਬੰਦੀ ਨੇ ਕਿਸੇ ਨੇ ਹੈਲਪ ਨਹੀਂ ਕੀਤੀ? ਅਸੀਂ ਲੰਗਰ ਲਾਉਣ ਜੋਗੇ ਆ ਵੱਡੇ ਵੱਡੇ, ਤੇ ਘਰ 'ਚ ਦਾਣੇ ਹੈ ਨਹੀਂ ਹੁਣ, ਰਾਸ਼ਨ ਨਹੀਂ ਹੈਗਾ।
ਵਰਜਿਸ਼ ਹੋਣੀ ਆ।
ਕਿਸੇ ਨੂੰ ਕਿਹਾ ਵੀ ਨਹੀਂ ਹੋਣਾ, ਤੁਸੀਂ ਮੰਗਿਆ ਵੀ ਨਹੀਂ ਹੋਣਾ।
ਐਕਸਰਸਾਈਜ਼ ਕਰੋ, ਫਰਕ ਪੈ ਗਿਆ ਨਾ, ਹੁਣ ਨਿਕਲੋਗੇ ਨਾ ਫਿਰ ਠੀਕ ਹੋ ਜਾਓਗੇ।
ਰੋਣਾ ਨਹੀਂ ਪੈਣੀ, ਰੋਣਾ ਨਹੀਂ, ਰੋਣਾ ਨਹੀਂ। ਇਹ ਸਾਡੇ ਸਿੱਖਾਂ ਦੇ ਹਾਲਾਤ ਆ। ਤੁਹਾਨੂੰ ਰਾਸ਼ਨ ਦੇ ਦੇਣਾ ਭੈਣ ਜੀ ਦੇ ਕਹਿਣ ਤੇ, ਠੀਕ ਹੈ?
ਹਾਂਜੀ।
ਇੱਕ ਮਹੀਨੇ ਦਾ ਭੈਣ ਜੀ ਮੈਂ ਰਾਸ਼ਨ ਦੇ ਦੂੰਗਾ, ਦੂਜੇ ਮਹੀਨੇ ਫਿਰ ਕਿੱਥੇ ਜਾਓਗੇ? ਅਸੀਂ ਰਾਸ਼ਨ ਨਹੀਂ ਦੇਣਾ ਵੀਰ, ਅਸੀਂ ਤੈਨੂੰ ਖੜਾ ਕਰ ਦੇਣਾ, ਠੀਕ ਨਾ?
ਇਹਨੂੰ ਦੁਕਾਨ ਖੋਲਦੀ ਆ,
ਤੈਨੂੰ ਦੁਕਾਨ ਖੋਲ ਦੇਣੀ ਕਿ ਭਾਈ ਤੂੰ ਆਪਣਾ ਕੰਮ ਕਰ, ਤੂੰ ਰੋਟੀ ਕਮਾਉਣ ਜੋਗਾ ਹੋ ਜਾ। ਰਾਸ਼ਨ ਇੱਕ ਵਾਰੀ ਦਊਂਗਾ, ਦੂਜੀ ਵਾਰੀ ਦਊਂਗਾ, ਕਿ ਤੀਜੀ ਵਾਰੀ ਫਿਰ ਤੂੰ ਮੰਗੇਗਾ। ਭੈਣ ਕਿੱਥੇ ਜਾਊਗੀ ਵਿਚਾਰੀ? ਫਿਰ ਉਹ ਛਿੱਟੇ ਚੁਗਣ ਜਾਊਗੀ ਰੋਡ ਤੇ। ਹੁਣ ਤਾਂ ਚਲੋ ਛਿੱਟੇ ਮਿਲਦੇ ਆ ਭੈਣੇ, ਕਣਕ ਵਗੈਰਾ ਉਹ ਹੋਈ ਵਾਢੀ ਹੋਈ ਆ।
ਤੁਹਾਡੇ ਮੰਡੀ ਲੱਗ ਗਈ ਆ ਤੇ ਉਦੋਂ ਅੰਬ ਲੈ ਲੈ।
ਬਾਅਦ ਚੋਂ ਤੁਸੀਂ ਵੀਰੇ ਆਪ ਕੰਮ ਕਰਨਾ। ਹੁਣ ਤੂੰ ਬਿਲਕੁਲ ਠੀਕ ਆ, ਕੋਈ ਐਡੀ ਗੱਲ ਨਹੀਂ। ਮੈਂ ਦੇਖਿਆ ਤੂੰ ਬਹੁਤ ਸੋਹਣੀ ਜਿਹੜੀ ਲੈ ਕੇ ਜਾ ਰਿਹਾ।
ਹਾਂਜੀ।
ਤੇ ਬਾਈ ਇਹ ਜਿਹੜੀ ਤੂੰ ਡਾਂਗ ਫੜੀ ਨਾ, ਇਹ ਡਾਂਗ ਵੀ ਤੇਰੀ ਛੁੱਟ ਜਾਣੀ ਆ, ਦੇਖੀ ਇੰਨੀ ਕੁ ਕਿਰਪਾ ਤੇਰੇ ਤੇ ਹੋ ਜਾਣੀ ਹੈ ਮਹਾਰਾਜ ਦੀ।
ਦੱਸਿਆ ਗੁਰੂ ਰਾਮ ਦੀ ਕਿਰਪਾ ਹੋਈ ਇਹਨਾਂ ਦੇ, ਮੰਨ ਕੇ ਚੱਲ ਪੈਣੇ ਆ।
ਹਾਂ ਦੇਖਿਓ ਤੁਸੀਂ ਬਹੁਤ ਵਧੀਆ ਹੋਏ ਨਾ। ਆਪਾਂ ਧੜੀ ਦਾ ਪੈਸੇ ਦੇਤੇ ਆ, ਰੇਹੜੀ ਦੇ ਪੈਸੇ ਦੇਤੇ ਆ ਭਾਈ ਸਾਹਿਬ ਨੂੰ।
ਕਮਾਈ ਕਰੋ।
ਹੁਣ ਰੇਹੜੀ ਤੁਹਾਡੀ ਹੈ, ਠੀਕ ਹੈ ਜੀ। ਸਿਦਕ ਨਹੀਂ ਹਾਰਨਾ, ਗੁਰੂ ਦਾ ਨਾਮ ਲੈ ਕੇ ਤੁਸੀਂ ਕਮਾਈ ਕਰਨੀ ਸ਼ੁਰੂ ਕਰ ਦੇਣੀ ਹੈ, ਠੀਕ ਹੈ ਜੀ। ਤੇ ਜਿਹੜੇ ਤੁਹਾਨੂੰ ਕਹਿੰਦੇ ਨਾ ਕਿ ਵਿਕਲਾਂਗ ਆ, ਵਿਕਲਾਂਗ ਆ, ਉਹਨਾਂ ਨੂੰ ਜਵਾਬ ਦਿਓ। ਸਿੰਘ ਸਾਹਿਬ ਖੜੇ ਹੋ ਕੇ ਰੇਹੜੀ ਚਲਾ ਕੇ ਪੈਸੇ ਕਮਾ ਕੇ। ਤੇ ਭੈਣੇ ਤੂੰ ਕਿਤੇ ਨਹੀਂ ਜਾਣਾ ਛਿੱਟੇ ਚੁੱਕਣ। ਜਦੋਂ ਕਿ ਇਸ ਤਰ੍ਹਾਂ ਦੀ ਨੌਬਤ ਆਉਂਦੀ ਨਾ, ਮੇਰਾ ਇੱਕ ਨੰਬਰ ਸੇਵ ਕਰ ਲੈ, ਮੈਨੂੰ ਫੋਨ ਘੁਮਾ ਦੀ ਕਿ ਵੀਰੇ ਮੇਰੇ ਕੋਲ ਖਾਣ ਨੂੰ ਕੁਛ ਨਹੀਂ ਹੈਗਾ। ਇੰਨੇ ਵੀ ਨਹੀਂ ਅਸੀਂ ਕਿਤੇ ਗਏ ਗੁਜ਼ਰੇ ਕਿ ਸਾਡੀਆਂ ਭੈਣਾਂ ਸੜਕਾਂ ਦੇ ਉੱਤੇ ਜਾ ਕੇ ਉਹ ਲੱਭਦੀਆਂ ਮੰਗਣ ਲੋਕਾਂ ਕੋਲ, ਹਨਾ?
ਲੋਕਾਂ ਨੂੰ
ਇੰਨੇ ਵੀ ਨਹੀਂ ਅਸੀਂ ਹੈਗੇ, ਠੀਕ ਹੈ। ਜੇ ਤੈਨੂੰ ਜੇ ਮੰਗਣ ਵਾਲੀ ਕਦੀ ਵੀ ਇਸ ਤਰ੍ਹਾਂ ਦੀ ਰੱਬ ਨਾ ਕਰੇ ਕੋਈ ਇਹੋ ਜਿਹੀ ਨੌਬਤ ਆਉਂਦੀ ਹੈ, ਤੂੰ ਮੈਨੂੰ ਫੋਨ ਘੁਮਾ ਦੀ, ਕੋਈ ਐਡੀ ਗੱਲ ਨਹੀਂ, ਠੀਕ ਹੈ ਵੀਰ ਜੀ। ਬਾਕੀ ਤੁਸੀਂ ਹੋ ਜਾਣਾ ਠੀਕ, ਕਿਉਂਕਿ ਲੱਤ ਥੋੜ੍ਹੀ ਜਿਹੀ ਤੁਹਾਡੀ ਕਰਦੀ ਵੀ ਹੈ, ਪਰ ਜਿਉਂ ਜਿਉਂ ਤੁਸੀਂ ਇਹਨੂੰ ਚਲਾਇਆ
ਨਾ ਤਾਂ ਹੋ ਗਈ ਨਾਲ।
ਠੀਕ ਹੋ ਜਾਣੀ ਆ, ਠੀਕ ਆ। ਤੇ ਇਹ ਥੋੜ੍ਹੀ ਜਿਹੀ ਮਾਇਆ, ਠੀਕ ਹੈ, ਆ ਤੁਸੀਂ ਰੱਖੋ।
ਡਾਕਟਰ ਅਵਤਾਰ
ਇਹਦੇ ਨਾਲ ਤੁਸੀਂ ਕਹਿੰਦੇ ਪਏ ਸੀ ਨਾ ਆਪਣੇ ਘਰ ਰਾਸ਼ਨ ਨਹੀਂ ਹੈਗਾ, ਤੁਸੀਂ ਥੋੜ੍ਹਾ ਬਹੁਤ ਰਾਸ਼ਨ ਜ਼ਰੂਰ ਪਵਾਇਓ, ਠੀਕ ਹੈ।
ਗਿੱਲੀਆਂ ਲਾ ਸੰਗਲ ਜੇ ਨਾ ਮਾਰ।
ਤੇ ਇਹਦੇ ਨਾਲ ਤੁਹਾਡਾ ਚਲੋ ਚੱਲ ਪਏਗਾ, ਮੁੜ ਕੇ ਭਾਈ ਸਾਹਿਬ ਹੁਣੀ ਆਪਣਾ ਕੰਮ ਕਰਨ ਲੱਗਣਗੇ ਤੇ ਉਹ ਵਧੀਆ ਹੋ ਜਾਊਗਾ, ਠੀਕ ਹੈ।
ਇਹ ਵੀ ਖਿੱਚ, ਇਹ ਵੀ ਲਾਣੀ ਉੱਧਰ।
ਠੀਕ ਹੈ ਪਿਆਰਿਓ, ਇਹ ਪਹਿਲੀ ਚੀਜ਼ ਮੈਂ ਤੁਹਾਨੂੰ ਦੱਸ ਦਵਾਂ, ਇਹ ਤੁਹਾਡੇ ਗੁਰੂ ਨੇ ਦਿੱਤਾ ਸਾਰਾ ਕੁਝ, ਨਿਰਵੈਰ ਨੇ ਕੁਛ ਨਹੀਂ ਕੀਤਾ ਭੈਣ। ਗੁਰੂ ਰਾਮਦਾਸ ਪਾਤਸ਼ਾਹ ਜਿਉਂਦਾ ਗੁਰੂ ਆ, ਉਹ ਹੈਗਾ, ਉਹ ਵਰਤਦਾ, ਠੀਕ ਹੈ। ਅਸੀਂ ਦੇਣ ਵਾਲੇ ਨਹੀਂ ਹੈਗੇ, ਇਹ ਸਾਰਾ ਕੁਝ ਤੁਹਾਡੇ ਗੁਰੂ ਸਾਹਿਬ ਨੇ ਦਿੱਤਾ ਹੋਇਆ ਤੁਹਾਨੂੰ, ਠੀਕ ਹੈ ਜੀ। ਤੇ ਹੁਣ ਤੁਸੀਂ ਹੌਲੀ ਹੌਲੀ ਲੈ ਕੇ ਜਾਇਓ, ਬੇਨਤੀ ਹੈ, ਕਿਉਂਕਿ ਤੁਸੀਂ ਜਾਣਾ ਬਹੁਤ ਦੂਰ ਆ।
ਇਹ ਉਹ ਸਬਜ਼ੀ ਵੇਚਦੀ, ਅੰਬ ਵੇਚਦੇ, ਖਰਬੂਜੇ ਵੇਚਦੇ, ਸਸਤਾ ਸਮਾਨ ਹੈ।
ਬਸ ਇਹ ਰੇਹੜੀ ਨਹੀਂ, ਇਹ ਤੁਹਾਡਾ ਕਾਰੋਬਾਰ ਆ, ਤੁਹਾਡਾ ਕਾਰੋਬਾਰ ਆ।
ਤੁਹਾਡੀ ਦੁਕਾਨ ਖੁੱਲ ਗਈ, ਦੁਕਾਨ।
ਜਦੋਂ ਰੇਹੜੀ ਕੱਢੀ ਤੁਹਾਨੂੰ ਕੁਛ ਨਾ ਕੁਛ ਮਿਲ ਹੀ ਜਾਣਾ। ਰੇਤ ਬਜਰੀ ਛੱਡ ਆਏ, ਕਿਸੇ ਦੀ ਕਣਕ ਛੱਡ ਆਏ, ਜਾਂ ਕਿਸੇ ਦੁਕਾਨ ਵਾਲੇ ਦੇ ਨਾਲ ਤੁਸੀਂ ਲਾ ਲਿਆ, ਉਥੋਂ ਅਲਮਾਰੀ ਛੱਡ ਆਏ, ਟੀਵੀ ਛੱਡ ਆਏ ਕਿਸੇ ਦਾ, ਭਾਈ ਪੈਸੇ ਬਣਨੇ ਸ਼ੁਰੂ ਹੋਣੇ ਹੋਣੇ। ਗੁਰੂ ਜੀ ਕੀ ਫਤਿਹ ਜੀ। ਚਲੋ ਹੌਲੀ ਧਿਆਨ ਨਾਲ। ਧੰਨ ਗੁਰੂ ਰਾਮਦਾਸ ਜੀ, ਸਵਾਸ ਸਵਾਸ ਗੁਰੂ ਰਾਮਦਾਸ। ਸੋ ਸਿੰਘ ਸਾਹਿਬ ਨੂੰ ਗੱਡੀ ਦੇ ਦਿੱਤੀ, ਉਹਨਾਂ ਹੌਲੀ ਹੌਲੀ ਜਾਣਗੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ। ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ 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 ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ।
ਗੁਰੂ ਰਾਮਦਾਸ।